ਹਾਂਜੀ, ਸਤਿ ਸ਼੍ਰੀ ਅਕਾਲ ਸਟੂਡੈਂਟ। ਅੱਜ ਆਪਾਂ ਆਪਣੀ ਪੋਲਿਟੀ ਦੀ ਕਲਾਸ ਸਟਾਰਟ ਕਰਨ ਜਾ ਰਹੇ ਹਾਂ। ਕਾਫੀ ਟਾਈਮ ਤੋਂ ਆਪਣੇ ਚੈਨਲ 'ਤੇ ਕੁਝ ਵੀਡੀਓ ਅਪਲੋਡ ਨਹੀਂ ਹੋਈਆਂ, ਕੁਝ ਬਿਜ਼ੀ ਹੋਣ ਕਰਕੇ ਜਾਂ ਕੁਝ ਪਰਸਨਲ ਇਸ਼ੂ ਕਰਕੇ, ਅਤੇ ਕਲਾਸਾਂ ਨਹੀਂ ਲੱਗ ਪਾ ਰਹੀ ਸੀ। ਤਾਂ ਹੁਣ ਆਪਾਂ ਆਪਦੀ ਕਲਾਸ ਰੈਗੂਲਰ ਸਟਾਰਟ ਕਰਨ ਜਾ ਰਹੇ ਹਾਂ, ਤਾਂ ਜੋ ਰੋਜ਼ ਨਵੀਂ ਨਵੀਂ ਆਪਣੀਆਂ ਵੀਡੀਓ ਅਪਲੋਡ ਹੁੰਦੀਆਂ ਰਹਿਣਗੀਆਂ। ਤਾਂ ਸਟੂਡੈਂਟਸ, ਬਸ ਤੁਹਾਡੇ ਸਾਥ ਦੀ ਜ਼ਰੂਰਤ ਹੈ, ਇੱਦਾਂ ਹੀ ਸਾਥ ਬਣਾਈ ਰੱਖਿਆ ਆਪਣਾ, ਤਾਂ ਜੋ ਨਵੇਂ ਨਵੇਂ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ, ਤਾਂ ਜੋ ਨਵੀਂ ਨਵੀਂ ਚੀਜ਼ਾਂ ਆਪਾਂ ਕਰਦੇ ਰਹੀਏ। ਤਾਂ ਸਟੂਡੈਂਟ, ਇਹ ਜਿਵੇਂ ਆਪਾਂ ਨੂੰ ਪਤਾ ਆਪਣੇ ਆਉਣ ਵਾਲੇ ਐਗਜ਼ਾਮ, ਜਿਵੇਂ ਪੰਜਾਬ ਪੁਲਿਸ ਹੈ, ਪਟਵਾਰੀ ਹੈ, ਵੀਡੀਓ ਹੈ, ਲਾਈਕ ਜਿੰਨੇ ਵੀ ਪੰਜਾਬ ਗਵਰਨਮੈਂਟ ਐਗਜ਼ਾਮ ਅੱਗੇ ਆਉਣੇ ਆ, ਪੰਜਾਬ ਪੁਲਿਸ ਹੈ, ਪੀ ਟ੍ਰਿਪਲ ਐਸ ਵੀ ਕਲਰਕ ਹੈ, ਫੋਰ ਐਗਜ਼ਾਮਪਲ ਪੀ ਐਸ ਟੈਟ ਦੋ ਹਜ਼ਾਰ ਚੌਵੀ ਆਉਣਾ, ਉਸ ਤੋਂ ਬਾਅਦ S S T master cadre ਦੀ ਪੋਸਟਾਂ ਵੀ ਆ ਰਹੀਆਂ ਨੇ, ਜਿਹਦੇ ਕਰਕੇ ਇਹ ਹੈ ਵੀ ਜਿਹਦੇ ਵਿੱਚ ਪੋਲੀਟੀ ਕਾਫੀ ਮੇਨ ਪੋਰਸ਼ਨ ਰਹਿੰਦਾ। ਆਪਣੀਆਂ ਛੋਟੀ ਛੋਟੀਆਂ ਚੀਜ਼ਾਂ ਹੁੰਦੀਆਂ ਜਿਹਦੇ ਵਿੱਚ ਪੋਲੀਟੀ ਆਪਾਂ ਨੂੰ ਪੜ੍ਹਨੀ ਕਾਫੀ ਹੀ ਇੰਪੋਰਟੈਂਟ ਹੈ। ਪੰਜਾਬ ਪੁਲਿਸ ਦੇ ਪੇਪਰ 'ਚ ਵੀ ਪੋਲੀਟੀ ਬਹੁਤ ਪੁੱਛਦੇ ਆ ਅਤੇ ਅਦਰ ਪੇਪਰ 'ਚ ਵੀ। ਤਾਂ ਸਟੂਡੈਂਟ, ਆਪਾਂ ਹੁਣ ਪੋਲੀਟੀ ਸਟਾਰਟ ਕਰਨ ਜਾ ਰਹੇ ਹਾਂ, ਅਤੇ ਠੀਕ ਹੈ ਸਟੂਡੈਂਟ, ਜਿਹਦੇ ਵਿੱਚ ਆਪਾਂ ਹੌਲੀ ਹੌਲੀ ਸਭ ਕੁਛ ਕਰਾਂਗੇ। ਪੋਲੀਟੀ ਏ ਤੋਂ ਲੈ ਕੇ ਜ਼ੈਡ ਤੱਕ ਆਪਾਂ ਸਾਰੀ ਕਰਾਂਗੇ, ਜੋ ਪੇਪਰ ਦੇ ਹਿਸਾਬ ਨਾਲ ਇੰਪੋਰਟੈਂਟ ਆਪਾਂ ਉਹ ਟੋਪਿਕ ਚੱਕਣਾ ਹੈ। ਤਾਂ ਸਟੂਡੈਂਟ, ਸਟਾਰਟ ਕਰਦੇ ਆਪਾਂ। ਸਭ ਤੋਂ ਪਹਿਲਾਂ ਸੰਵਿਧਾਨ ਦਾ ਨਿਰਮਾਣ। ਸੰਵਿਧਾਨ ਕੀ ਹੈਗਾ, ਸੰਵਿਧਾਨ ਦਾ ਨਿਰਮਾਣ ਕਿਵੇਂ ਹੋਇਆ ਅਤੇ ਕਿੰਨੇ ਕਿੰਨੇ ਆਪਣੇ ਵਿਚਾਰ ਪੇਸ਼ ਕੀਤੇ, ਸਭ ਤੋਂ ਪਹਿਲਾਂ ਆਪਾਂ ਉਹ ਪੜ੍ਹਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਸਟੂਡੈਂਟ ਕੀ ਹੈਗਾ, ਸੰਵਿਧਾਨ ਸਰਕਾਰ ਚਲਾਉਣ ਦੇ ਨਿਯਮ ਇੱਕ ਮਹੱਤਵ ਲਿਖਿਤ ਦਸਤਾਵੇਜ਼ ਹੈ, ਇੱਕ ਲਿਖਿਤ ਦਸਤਾਵੇਜ਼ ਹੈ ਜਿਸ ਦੇ ਆਧਾਰ 'ਤੇ ਦੇਸ਼ ਦਾ ਸ਼ਾਸਨ ਚੱਲਦਾ ਹੈ। ਵੀ ਉਹ ਕੀ ਕਹਿਣਾ ਕਹਿੰਦਾ, ਜਿਹਦੇ ਆਧਾਰ 'ਤੇ ਦੇਸ਼ ਦਾ ਕੀ ਹੈ, ਸ਼ਾਸਨ ਚੱਲਦਾ ਹੈਗਾ ਹੈ। ਭਾਰਤ ਜਿਹੜਾ ਆਪਣਾ ਹੈਗਾ, ਭਾਰਤ ਵਿੱਚ ਸੰਵਿਧਾਨ ਸਭਾ ਦੇ ਗਠਨ ਦਾ ਵਿਚਾਰ ਸਭ ਤੋਂ ਪਹਿਲਾਂ ਕਿਹਨੇ ਦਿੱਤਾ ਸੀ? ਉੱਨੀ ਸੌ ਚੌਂਤੀ ਵਿੱਚ ਐਮ ਐਨ ਰੋਏ ਨੇ। ਕਿਹਨਾਂ ਨੇ ਦਿੱਤਾ ਸੀ? ਐਮ ਐਨ ਰੋਏ ਨੇ। ਕਦੋਂ ਦਿੱਤਾ ਸੀ? ਉੱਨੀ ਸੌ ਚੌਂਤੀ 'ਚ। ਫਿਰ ਉਸ ਤੋਂ ਬਾਅਦ then ਕੀ ਹੈਗਾ, ਆਪਣੇ ਪੰਜਾਬ ਆਪਣੇ ਰਾਸ਼ਟਰੀ ਕਾਂਗਰਸ, ਸੋਰੀ ਰਾਸ਼ਟਰੀ ਕਾਂਗਰਸ ਹੈਗੀ ਸੀ, ਉਹਨਾਂ ਨੇ ਆਪਣਾ ਵਿਚਾਰ ਕਦੋਂ ਦਿੱਤਾ ਵੀ ਸੰਵਿਧਾਨ ਸਭਾ ਦਾ ਨਿ- ਨਿਰਮਾਣ ਦੀ ਇੱਕ ਮੰਗ ਉਠਾਈ, ਉਹ ਦਿੱਤੀ ਸੀ ਉੱਨੀ ਸੌ ਪੈਂਤੀ ਵਿੱਚ। ਕਦੋਂ ਦਿੱਤੀ ਸੀ? ਉੱਨੀ ਸੌ ਪੈਂਤੀ ਵਿੱਚ। ਐਮ ਐਨ ਰੋਏ ਨੇ। ਸਭ ਤੋਂ ਪਹਿਲਾਂ ਕੁਐਸਚਨ ਵੀ ਆਉਂਦਾ ਹੁੰਦਾ ਵੀ ਸੰਵਿਧਾਨ ਸਭਾ ਗਠਨ ਦਾ ਵਿਚਾਰ ਸਭ ਤੋਂ ਪਹਿਲਾਂ ਕਿਹਨੇ ਪੇਸ਼ ਕੀਤਾ, ਤਾਂ ਉਹ ਹੈਗਾ ਐਮ ਐਨ ਰੋਏ। ਕਦੋਂ ਦਿੱਤਾ ਸੀ? ਉੱਨੀ ਸੌ ਚੌਂਤੀ 'ਚ। ਜੇ ਪੁੱਛ ਲੈਣ ਭਾਰਤੀ ਰਾਸ਼ਟਰੀ ਕਾਂਗਰਸ ਨੇ ਕਦੋਂ ਆਪਣੇ ਸੰਵਿਧਾਨ ਸਭਾ ਦੇ ਗਠਨ ਦੀ ਮੰਗ ਕੀਤੀ, ਤਾਂ ਉਹ ਕਦੋਂ ਆਏਗਾ? ਉੱਨੀ ਸੌ ਪੈਂਤੀ ਵਿੱਚ। ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ। ਫਿਰ ਉਸ ਤੋਂ ਬਾਅਦ then ਕੀ ਹੈਗਾ, ਨਵੰਬਰ ਉੱਨੀ ਸੌ ਛਿਆਲੀ ਵਿੱਚ ਕੈਬਨਿਟ ਮਿਸ਼ਨ ਪਲਾਨ ਦੇ ਅੰਡਰ ਭਾਰਤ ਦੇ ਸੰਵਿਧਾਨ ਦੇ ਨਿਰਮਾਣ ਦੇ ਲਈ ਸੰਵਿਧਾਨ ਸਭਾ ਦੇ ਗਠਨ ਦਾ ਪ੍ਰਸਤਾਵ ਰੱਖਿਆ ਗਿਆ। ਮਤਲਬ ਕੀ ਹੈ, ਜਿਹੜਾ ਆਪਣੇ ਸੰਵਿਧਾਨ ਸਭਾ ਦੀ ਮੰਗ ਜੋ ਉੱਨੀ ਸੌ ਚੌਂਤੀ ਉੱਨੀ ਸੌ ਪੈਂਤੀ ਵਿੱਚ ਉੱਠੀ ਸੀ, ਉਹਨੂੰ ਉੱਨੀ ਸੌ ਛਿਆਲੀ ਵਿੱਚ ਕੈਬਨਿਟ ਮਿਸ਼ਨ ਪਲਾਨ ਦੇ ਅੰਤਰਗਤ ਕੀ ਇਹਨੂੰ ਪਰਮਿਸ਼ਨ ਦੇ ਦਿੱਤੀ ਤੇ ਉਹਦਾ ਇੱਕ ਪ੍ਰਸਤਾਵ ਰੱਖ ਦਿੱਤਾ। ਨੈਕਸਟ ਚੱਲਦੇ ਹਾਂ। ਕੀ ਕਹਿੰਦਾ? ਸੰਵਿਧਾਨ ਸਭਾ ਦੀ ਸੰਰਚਨਾ। ਉਹ ਕੀ ਕਹਿੰਦੇ ਆ? ਸੰਵਿਧਾਨ ਸਭਾ ਵਿੱਚ ਕੁੱਲ ਤਿੰਨ ਸੌ ਨੜਿਨਵੇਂ ਸਦੱਸਿਆ ਸੀ। ਕਿੰਨੇ ਸੀ? ਤਿੰਨ ਸੌ ਨੜਿਨਵੇਂ ਸਦੱਸਿਆ, ਜਿਨ੍ਹਾਂ ਵਿੱਚੋਂ ਜਿਨ੍ਹਾਂ ਵਿੱਚੋਂ ਕੀ ਹੈ, ਜਿਨ੍ਹਾਂ ਵਿੱਚੋਂ ਦੋ ਸੌ ਬਾਨਵੇਂ ਪ੍ਰਾਂਤੀ ਵਿਧਾਨ ਸਭਾ ਦੇ ਸੀ, ਤਰਾਨਵੇਂ ਦੇਸੀ ਰਿਆਸਤਾਂ ਸੀ ਤੇ ਚਾਰ ਚੀਫ ਕਮਿਸ਼ਨਰ ਸੀ। ਠੀਕ ਹੈ, ਚਾਰ ਚੀਫ ਕਮਿਸ਼ਨਰ ਕਿਹੜੇ ਸੀ ਯਾਦ ਰੱਖਣੇ? ਦਿੱਲੀ, ਅਜਮੇਰ, ਮਾਰਵਾੜ ਇੱਕੋ ਹੀ ਹੈ, ਕੁਰਗ ਤੀਸਰਾ, ਚੌਥਾ ਹੈਗੇ ਬ੍ਰਿਟਿਸ਼ ਬਲੂਚਿਸਤਾਨ। ਠੀਕ ਹੈ, ਪ੍ਰਤੇਕ ਪ੍ਰਾਂਤਾਂ ਅਤੇ ਪ੍ਰਤੇਕ ਦੇਸੀ ਰਿਆਸਤਾਂ ਨੂੰ ਇਹਨਾਂ ਦੀ ਜਨਸੰਖਿਆ ਦੇ ਅਨੁਪਾਤ ਦੇ ਅਨੁਸਾਰ ਕੁੱਲ ਕੁੱਲ ਦਸ ਲੱਖ ਲਈ ਇੱਕ ਸਥਾਨ ਅਨੁਪਾਤ ਨਿਰਧਾਰਿਤ ਕੀਤਾ ਗਿਆ ਸੀ। ਮਤਲਬ ਕੀ ਹੈਗਾ, ਜਨਸੰਖਿਆ ਦੇ ਆਧਾਰ 'ਤੇ ਸੀਟਾਂ ਵੰਡੀ ਹੋਈਆਂ ਸੀ ਕਿ ਦਸ ਲੱਖ ਜਨਤਾ ਦੇ ਪਿੱਛੇ ਇੱਕ ਪਰਸਨ ਕੀ ਹੈਗਾ ਉਹ ਖੜਾ ਹੋਵੇਗਾ, ਜੋ ਕਿ ਤਿੰਨ ਸੌ ਨੜਿਨਵੇਂ ਸਦੱਸਿਆਂ ਦੇ ਵਿੱਚੋਂ ਹੁੰਦਾ ਹੈ। ਠੀਕ ਹੈ ਸਟੂਡੈਂਟ, ਅੱਗੋਂ ਪ੍ਰਤੇਕ ਪ੍ਰਾਂਤਾਂ ਦੀ ਸੀਟਾਂ ਦੇ ਜਨਸੰਖਿਆ ਦਾ ਅਨੁਪਾਤ ਮੁਸਲਿਮ, ਸਿੱਖ ਤੇ ਅੰਨਿਆ ਅੰਨਿਆ ਜਿਹੜੇ ਸਮਾਨਿਆ ਹੁੰਦੇ, ਜਿਵੇਂ ਜਨਰਲ ਹਿੰਦੂ ਹੋ ਗਏ, ਉਹਨਾਂ ਦੇ ਵਿੱਚ ਵੰਡਿਆ ਗਿਆ ਸੀ। ਤੇ ਜਿਹੜਾ VOTING ਦਾ ਸਿਸਟਮ ਹੈਗਾ ਸੀ, ਸਿੰਪਲ ਯਾਦ ਰੱਖਣਾ, single transferable vote system. English ਦੇ ਵਿੱਚ ਆਪਾਂ ਉਹਨੂੰ ਕੀ ਕਹਿੰਦੇ ਆ? ਇੱਕ ਸਿੰਗਲ ਟਰਾਂਸਫਰੇਬਲ ਸਿਸਟਮ ਕਹਿੰਦੇ ਆ, ਬਟ ਹਿੰਦੀ 'ਚ ਕੀ ਕਹਿੰਦੇ ਆ ਆਪਾਂ ਜਾਂ ਪੰਜਾਬੀ ਵਿੱਚ ਵੀ ਕਹਿੰਦੇ ਇਕਲ ਸੰਕਰਮ ਮਤ। ਮਤਲਬ ਕੀ ਹੈਗਾ, ਸਿੰਗਲ ਟਰਾਂਸਪੋਰਟ ਸਿਸਟਮ ਦੇ ਆਧਾਰ 'ਤੇ ਇਹ ਚੀਜ਼ ਚੱਲੀ ਸੀ। ਦੇਸੀ ਰਿਆਸਤਾਂ ਦੇ ਪ੍ਰਤੀਨਿਧੀ ਦਾ ਚਯਨ ਰਿਆਸਤਾਂ ਦੇ ਪ੍ਰਮੁੱਖ ਦੁਆਰਾ ਕੀਤਾ ਗਿਆ। ਮਤਲਬ ਜਿਹੜੀ ਦੇਸੀ ਰਿਆਸਤਾਂ ਸੀ ਨਾ ਆਪਣੇ ਨਾਈਨਟੀ ਥ੍ਰੀ ਸੀ, ਜਿਹੜੀਆਂ ਦੇਸੀ ਹੈਗੀਆਂ ਸੀ, ਨਾਈਨਟੀ ਥ੍ਰੀ ਸੀ ਹੈ ਨਾ, ਇਹ ਜਿਹੜੀ ਨਾਈਨਟੀ ਥ੍ਰੀ ਹੈਗੀਆਂ ਸੀ ਨਾ, ਇਹਨਾਂ ਦਾ ਚੁਣਾਵ ਉਹਨਾਂ ਦੇ ਜਿਹੜੇ ਰਿਆਸਤ ਦਾ ਮੁੱਖ ਰਾਜਾ ਹੁੰਦਾ ਸੀ ਉਹਦੇ ਦੁਆਰਾ ਕੀਤੀ ਗਈ ਸੀ। ਫਿਰ ਉਸ ਤੋਂ ਬਾਅਦ ਆਪਾਂ ਪੜ੍ਹਦੇ ਹਾਂ ਸੰਵਿਧਾਨ ਸਭਾ ਦਾ ਚੁਣਾਵ ਕਦੋਂ ਹੋਇਆ ਸੀ। ਮੇਨ ਮੇਨ ਪੁਆਇੰਟ ਜੋ ਪੇਪਰਾਂ ਦੇ ਵਿੱਚ ਆਉਂਦੇ, ਸਿਰਫ ਆਪਾਂ ਉਹਨਾਂ ਉੱਤੇ ਫੋਕਸ ਕਰਨਾ, ਕੋਈ ਫਾਲਤੂ ਚੀਜ਼ ਉੱਤੇ ਫੋਕਸ ਨਹੀਂ ਕਰਨਾ ਆਪਾਂ, ਸਿਰਫ ਜੋ ਪੇਪਰਾਂ ਦੇ ਲਈ ਇੰਪੋਰਟੈਂਟ ਹੈ। ਠੀਕ ਹੈ ਸਟੂਡੈਂਟ, ਸੰਵਿਧਾਨ ਸਭਾ ਦਾ ਚੁਣਾਵ ਕਿਹੜੀ ਡੇਟ ਹੋਈ ਸੀ? ਜੁਲਾਈ ਅਗਸਤ ਉੱਨੀ ਸੌ ਛਿਆਲੀ ਵਿੱਚ। ਜਿਹੜੇ ਆਪਣੇ ਚੁਣਾਵ ਹੋਣੇ ਸੀ ਨਾ ਸਿੰਗਲ ਟਰਾਂਸਪੋਰਟ ਸਿਸਟਮ ਵਾਲਾ, ਉਹਦਾ ਚੁਣਾਵ ਕਦੋਂ ਹੋਈ ਸੀ? ਜੁਲਾਈ ਅਗਸਤ। ਕੁਐਸਚਨ ਬਹੁਤ ਵਾਰੀ ਆਇਆ, ਜਿਵੇਂ ਆਪਣੇ ਐਸ ਐਸ ਟੀ ਦੇ ਵਿੱਚ, ਮਾਸਟਰ ਕੈਡਰ, ਪੀ ਜੀ ਟੈਟ ਦੇ ਵਿੱਚ ਵੀ ਕਾਫੀ ਪੁੱਛ ਲੈਂਦੇ ਆ ਵੀ ਜੁਲਾਈ ਅਗਸਤ ਉੱਨੀ ਸੌ ਛਿਆਲੀ ਨੂੰ ਸੀ। ਇਸ ਚੁਣਾਵ ਵਿੱਚ ਭਾਰਤੀ ਰਾਸ਼ਟਰੀ ਕਾਂਗਰਸ ਨੂੰ ਕਿੰਨੀਆਂ ਸੀਟਾਂ ਪ੍ਰਾਪਤ ਹੋਈਆਂ ਸੀ? ਦੋ ਸੌ ਅੱਠ, ਮੁਸਲਿਮ ਲੀਗ ਨੂੰ ਤਿਹੱਤਰ, ਤਿਹੱਤਰ, ਤੇ ਛੋਟੇ ਜਿਹੜੇ ਸੁਤੰਤਰ ਸਮੁਦਾਇ ਹੈਗੇ ਸੀ ਉਹਨਾਂ ਨੂੰ ਕਿੰਨੇ ਪੰਦਰਾਂ ਸੀਟਾਂ ਮਿਲੀਆਂ ਸੀ। ਜਿਹੜੀਆਂ ਦੇਸੀ ਰਿਆਸਤਾਂ ਸੀ ਨਾ ਤਰਾਨਵੇਂ ਹਨਾ ਸਟੂਡੈਂਟਸ, ਉਹ ਕੀ ਕਿਹਾ ਸੀ? ਉਹਨਾਂ ਨੇ ਸੰਵਿਧਾਨ ਤੋਂ ਅਲੱਗ ਹੋਣ ਦੀ ਨੀਤੀ ਅਪਣਾਈ। ਠੀਕ ਹੈ, ਉਹ ਕੀ ਕਹਿੰਦੇ? ਅਸੀਂ ਆਪਦਾ ਅਲੱਗ ਚੱਲਾਂਗੇ। ਜਿਹੜੇ ਕੀ ਹੈਗੇ ਸੀ ਤਰਾਨਵੇਂ ਪਰਸਨ ਸੀ, ਉਹ ਕਹਿੰਦੇ ਅਸੀਂ ਅਲੱਗ ਚੱਲਾਂਗੇ। ਸੰਵਿਧਾਨ ਅਧਿਨਿਯਮ ਦੁਆਰਾ ਪਰਿਵਰਤਨ, ਸੰਵਿਧਾਨ ਸਭਾ ਖੁਦ ਤੋਂ ਅਲੱਗ ਰੱਖਣ ਵਾਲੀ ਜਿਹੜੀ ਦੇਸੀ ਰਿਆਸਤ ਧੀਰੇ ਧੀਰੇ ਵੀ ਕੀ ਫਿਰ ਹੌਲੀ ਹੌਲੀ ਉਹ ਸ਼ਾਮਿਲ ਹੋਣਾ ਸਟਾਰਟ ਹੋ ਗਈ। ਇਹ ਵੀ ਕੁਐਸਚਨ ਐਸ ਐਸ ਟੀ ਦੇ ਵਿੱਚ ਜਾਂ ਪੀ ਐਸ ਐਸ ਦੇ ਵਿੱਚ ਆਮ ਕੁਐਸਚਨ ਇਹ ਪੁੱਛ ਸਕਦੇ ਆ। ਕੀ ਪੁੱਛ ਸਕਦੇ ਹੈਗੇ ਆ? ਜੇਕਰ ਅੱਜ ਕੱਲ੍ਹ ਡੀ ਪੇਪਰ ਆਉਣ ਲੱਗ ਗਏ ਤਾਂ ਉਹ ਪੁੱਛ ਸਕਦੇ ਆ ਵੀ ਸਭ ਤੋਂ ਪਹਿਲਾਂ ਛੇ ਰਿਆਸਤਾਂ ਜਿਹੜੀਆਂ ਸਦੱਸਿਆ ਬਣੀ ਸੀ, ਉਹ ਕਿਹੜੀ ਤਰੀਕ ਨੂੰ ਬਣੀਆਂ ਸੀ? ਤਾਂ ਉਹ ਬਣੀਆਂ ਸੀ ਅਠਾਈ ਅਠਾਈ ਅਪ੍ਰੈਲ ਉੱਨੀ ਸੌ ਸੰਤਾਲੀ। ਇਹ ਯਾਦ ਰੱਖਣਾ ਹੈ, ਬਹੁਤ ਇੰਪੋਰਟੈਂਟ ਕੁਐਸਚਨ ਬਣ ਸਕਦਾ ਹੈ। ਜਿਵੇਂ ਆਪਣੇ ਈਟੀਟੀ ਦੇ ਵਿੱਚ ਵੀ ਪੋਲਿਟੀ ਕਾਫੀ ਆਉਂਦੀ, ਉਹਦੇ ਵਿੱਚ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਡੀਪ ਕੁਐਸਚਨਸ ਪਾਉਣ ਲੱਗ ਗਏ ਹਨਾ। ਅੱਜ ਕੱਲ੍ਹ ਐਗਜ਼ਾਮੀਨਰ ਦਾ ਕੋਈ ਪਤਾ ਨਹੀਂ, ਤਾਂ ਆਪਾਂ ਇਹ ਵੀ ਚੀਜ਼ ਯਾਦ ਹੋਣੀ ਚਾਹੀਦੀ, ਆਪਾਂ ਇੱਕ ਸਟੈਪ ਅੱਗੇ ਚੱਲਣਾ, ਠੀਕ ਹੈ। ਉਹ ਕੀ ਹੈ ਸੀ? ਅਠਾਈ ਅਪ੍ਰੈਲ ਉੱਨੀ ਸੌ ਸੰਤਾਲੀ ਨੂੰ ਜਿਹੜੀ ਛੇ ਰਿਆਸਤਾਂ ਸੀ, ਉਹ ਕੀ ਹੈ, ਸ਼ਾਮਿਲ ਹੋ ਗਈਆਂ ਸੀ, ਠੀਕ ਹੈ ਸਟੂਡੈਂਟ। ਤਿੰਨ ਜੂਨ ਉੱਨੀ ਸੌ ਸੰਤਾਲੀ ਨੂੰ ਭਾਰਤ ਦੇ ਬਟਵਾਰੇ ਲਈ ਪੇਸ਼ ਕੀਤੀ ਗਈ ਮਾਊਂਟਬੈਟਨ ਯੋਜਨਾ ਨੂੰ ਸਵੀਕਾਰ ਕਰਨ ਦੇ ਬਾਅਦ ਅਨਿਆ ਦੇਸ਼ੀ ਰਿਆਸਤਾਂ ਜ਼ਿਆਦਾਤਰ ਪ੍ਰਤੀਨਿਧੀ ਨੇ ਸਭਾ ਦੀ ਆਪਣੀ ਸੀਟਾਂ ਗ੍ਰਹਿਣ ਕਰ ਲਈ ਸੀ। ਜਦੋਂ ਤਿੰਨ ਜੂਨ, ਇਹ ਵੀ ਹੈਗਾ, ਮਾਊਂਟਬੈਟਨ ਯੋਜਨਾ ਕਦੋਂ ਆਈ ਸੀ, ਇਹ ਵੀ ਸਟੂਡੈਂਟ ਯਾਦ ਰੱਖਣਾ। ਮਾਊਂਟਬੈਟਨ ਯੋਜਨਾ ਜਿਹੜੀ ਆਈ ਸੀ ਤਿੰਨ ਜੂਨ ਉੱਨੀ ਸੌ ਸੰਤਾਲੀ। ਕਦੋਂ ਆਈ ਸੀ? ਤਿੰਨ ਜੂਨ ਉੱਨੀ ਸੌ ਸੰਤਾਲੀ ਨੂੰ ਕੀ ਆਈ ਸੀ? ਮਾਊਂਟਬੈਟਨ ਯੋਜਨਾ। ਜਦੋਂ ਮਾਊਂਟਬੈਟਨ ਯੋਜਨਾ ਦੀ ਆਈ ਵੀ ਭਾਰਤ ਨੂੰ ਦੋ ਭਾਗਾਂ ਵਿੱਚ ਵੰਡਣ ਜਾ ਰਹੇ, ਤਾਂ ਹੌਲੀ ਹੌਲੀ ਜਿਹੜੀਆਂ ਦੇਸੀ ਰਿਆਸਤਾਂ ਸੀ ਉਹ ਪ੍ਰਤੀਨਿਧੀ ਦਾ ਸਦੱਸਿਆ ਬਣਨ ਲੱਗ ਗਈਆਂ ਸੀ, ਠੀਕ ਹੈ ਸਟੂਡੈਂਟ। ਫਿਰ ਅੱਗੋਂ ਕੀ ਆ ਗਿਆ? ਜਿਵੇਂ ਉਸ ਤੋਂ ਬਾਅਦ ਉੱਨੀ ਸੌ ਸੰਤਾਲੀ ਤੋਂ ਬਾਅਦ ਕੀ ਗਿਆ? ਭਾਰਤ ਸੁਤੰਤਰ ਅਧਿਨਿਯਮ ਆ ਗਿਆ। ਇੱਕ ਅਧਿਨਿਯਮ ਆ ਗਿਆ ਜੋ ਉੱਨੀ ਸੌ ਪੈਂਤੀ ਅਧਿਨਿਯਮ ਹੈ, ਉੱਨੀ ਸੌ ਸੰਤਾਲੀ, ਐਵੇਂ ਕਰਕੇ ਅਧਿਨਿਯਮ ਬਣਦੇ ਹੁੰਦੇ ਸੀ। ਕਾਫੀ ਇੰਪੋਰਟੈਂਟ ਹੈ ਇਹ ਵੀ ਇੱਕ ਟੋਪਿਕ ਬਣਦਾ, ਉਹ ਆਪਾਂ ਅਲੱਗ ਤੋਂ ਕਰਾਂਗੇ। ਇਹ master cadre, P S TET ਤੇ ਈਟੀਟੀ ਕੈਡਰ ਦੇ ਵਿੱਚ ਕਾਫੀ ਕੁਐਸਚਨ ਇਹਦੇ ਆਉਣ ਦੇ ਚਾਂਸਿਸ ਹੁੰਦੇ ਨੇ ਤੇ ਆਉਂਦੇ ਵੀ ਨੇ। ਆਪਾਂ ਦੇਖਿਆ, ਬਥੇਰੀ ਵਾਰੀ ਦੇਖਿਆ। ਆਪਾਂ ਕੁਐਸਚਨ ਵੀ ਆਪਾਂ ਸਟੂਡੈਂਟ ਕਰਾਂਗੇ, ਆਪਾਂ ਐਮ ਸੀ ਕਿਊ ਸੀਰੀਜ਼ ਕਰਾਂਗੇ, ਜਿਹਦੇ ਵਿੱਚ ਆਪਾਂ ਨਈ ਨਵੀਂ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ। ਕੁਐਸਚਨ ਕਾਫੀ ਟ੍ਰਿਕੀ ਬੇਸ ਹੋਣਗੇ ਤੇ ਜੋ ਤੁਹਾਨੂੰ ਬਹੁਤ ਵਧੀਆ ਲੱਗੇਗੀ ਵੀਡੀਓ। ਤਾਂ ਭਾਰਤੀ ਸੁਤੰਤਰ ਅਧਿਨਿਯਮ ਜਿਹੜੀ ਉੱਨੀ ਸੌ ਸੰਤਾਲੀ ਨੂੰ ਆਈ ਸੀ, ਇਸ ਇਹਦੇ ਵਿੱਚ ਕੀ ਹੋਇਆ ਸੀ? ਤਿੰਨ ਪਰਿਵਰਤਨ ਕੀਤੇ ਗਏ। ਜਿਹੜੀ ਆਪਣੀ ਸੰਵਿਧਾਨ ਸਭਾ ਸੀ ਨਾ, ਉਹਨੂੰ ਪੂਰਨ ਤੌਰ 'ਤੇ ਕੀ ਗਿਆ, ਸਭ ਸੁਪਰਭੂ ਨਿਕਾਇ। ਮਤਲਬ ਕੀ ਹੁੰਦਾ ਇਹਦਾ? ਕੀ ਮਤਲਬ ਹੁੰਦਾ ਹੈ ਵੀ ਟੋਟਲ ਪੂਰੀ ਤੌਰ 'ਤੇ ਸੁਤੰਤਰ ਕਰਤੇ, ਇਹਦੇ ਉੱਤੇ ਕਿਸੇ ਦਾ ਦਬਾਅ ਨਹੀਂ ਹੋਏਗਾ, ਮਤਲਬ ਬ੍ਰਿਟਿਸ਼ ਗੌਰਮੈਂਟ ਦੇ ਉੱਤੇ ਕੋਈ ਦਬਾਅ ਨਹੀਂ ਹੋਏਗਾ, ਠੀਕ ਹੈ। ਉਹ ਲਿਖਿਆ ਹੋਇਆ ਜੋ ਆਪਣੀ ਇੱਛਾ ਆਪਣੀ ਇੱਛਾ ਦਾ ਕੋਈ ਵੀ ਸੰਵਿਧਾਨ ਬਣਾ ਸਕਦੇ, ਮਤਲਬ ਆਪਣੀ ਇੱਛਾ ਅਨੁਸਾਰ ਕੋਈ ਮਰਜ਼ੀ ਸੰਵਿਧਾਨ ਬਣਾ ਸਕਦੇ ਹਾਂ, ਉਹਦੇ ਉੱਤੇ ਕਿਸੇ ਉੱਪਰ ਕੋਈ ਵੀ ਗੁਲਾਮੀ ਨਹੀਂ ਹੋਏਗੀ, ਤਾਂ ਕਿਸੇ ਉੱਪਰ ਇਹਦਾ ਰੋਹਬ ਨਹੀਂ ਹੋਏਗਾ। ਉਹ ਆਪਦੀ ਜੋ ਜੋ ਮਰਜ਼ੀ ਕਰਦੇ ਉਵੇਂ ਸੰਵਿਧਾਨ ਬਣਾ ਸਕਦੀ ਹੈ। ਨੈਕਸਟ ਆਪਾਂ ਚੱਲਦੇ ਹਾਂ। ਨੈਕਸਟ ਉਹਨਾਂ ਦੀ ਕੀ ਸੀ? ਦੂਜੀ ਹੈਗੀ ਸੀ ਸੰਵਿਧਾਨ ਸਭਾ ਜਿਹੜੀ ਹੈਗੀ ਸੀ ਸੰਵਿਧਾਨ ਸਭਾ, ਦੂਸਰੇ ਸ਼ਬਦਾਂ 'ਚ ਕਿਹਾ ਜਾਵੇ ਤਾਂ ਸੰਵਿਧਾਨ ਸਭਾ ਦੋ ਅਲੱਗ-ਅਲੱਗ ਕੰਮ ਸੌਂਪੇ ਗਏ। ਜਿਹੜੀ ਉੱਨੀ ਸੌ ਸੰਤਾਲੀ ਵਿੱਚ ਆਪਣੀ ਬਣੀ ਸੀ ਨਾ, ਉਹਦੇ ਵਿੱਚ ਉੱਨੀ ਸੌ ਸੰਤਾਲੀ ਜਿਹੜਾ ਆਪਣਾ ਸੁਤੰਤਰ ਅਧਿਨਿਯਮ ਹੈ, ਉਹਦੇ 'ਚ ਕੀ ਹੈਗਾ, ਸੰਵਿਧਾਨ ਸਭਾ ਨੂੰ ਦੋ ਅਲੱਗ-ਅਲੱਗ ਕੰਮ ਸੌਂਪੇ ਗਏ। ਕੀ ਸੀ ਕੰਮ? ਕੰਮ ਹੈਗੇ ਸੀ ਬਈ ਜਿਹੜੇ ਤਾਂ ਹੈਗੇ ਆ ਸੰਵਿਧਾਨ ਬਣਾਉਣਾ, ਦੇਸ਼ ਦੇ ਲਈ ਸੰਵਿਧਾਨ ਬਣਾਉਣ ਦਾ ਔਰ ਦੇਸ਼ ਦੇ ਲਈ ਆਮ ਕਾਨੂੰਨ ਬਣਾਉਣਾ, ਇਹ ਦੋ ਤਰ੍ਹਾਂ ਦੇ ਕੰਮ ਸੀ। ਕੀ ਸੀ? ਇੱਕ ਤਾਂ ਹੈਗਾ ਸੀ ਇੱਕ ਤਾਂ ਹੈਗਾ ਸੀ ਸੰਵਿਧਾਨ ਬਣਾਉਣਾ, ਠੀਕ ਹੈ ਸਟੂਡੈਂਟ, ਇੱਕ ਸੀ ਸੰਵਿਧਾਨ ਬਣਾਉਣਾ ਅਤੇ ਦੂਜਾ ਹੈਗਾ ਦੇਸ਼ ਦੇ ਲਈ ਆਮ ਕਾਨੂੰਨ ਲਾਗੂ ਕਰਨਾ। ਇਹ ਦੋ ਕੰਮ ਸੌਂਪੇ ਗਏ ਸੀ ਅਤੇ ਠੀਕ ਹੈ, ਇਨ ਦੋਨਾਂ ਕਾਰਜ ਲਈ ਅਲੱਗ-ਅਲੱਗ ਦਿਨ ਕਰਨਾ ਸੀ, ਮਤਲਬ ਅਲੱਗ-ਅਲੱਗ ਦਿਨ ਕਰਨਾ ਸੀ। ਅਤੇ ਸੰਵਿਧਾਨ ਸਭਾ ਸੁਤੰਤਰ ਭਾਰਤ ਦੀ ਪਹਿਲੀ ਪਸੰਦ ਬਣ ਚੁੱਕੀ ਸੀ। ਮਤਲਬ ਕੀ ਹੈ, ਭਾਰਤ ਦੇ ਲੋਕਾਂ ਦੇ ਅੰਦਰ ਇੱਕ ਵਿਸ਼ਵਾਸ ਪੈਦਾ ਹੋ ਗਿਆ ਸੀ ਕਿ ਸਾਡਾ ਦੇਸ਼ ਹੈਗਾ ਜਿਹੜਾ ਉਹ ਇੱਕ ਨਵੀਂ ਰਾਹ 'ਤੇ ਬਣਨ ਜਾ ਰਿਹਾ, ਜਿਹਦੇ ਕਰਕੇ ਕੀ ਹੈਗਾ ਆਪਣੇ ਭਾਰਤੀ ਸੰਵਿਧਾਨ ਪਹਿਲੀ ਪਸੰਦ ਬਣ ਚੁੱਕੀ ਸੀ, ਠੀਕ ਹੈ। ਜਦੋਂ ਕਿ ਸੰਵਿਧਾਨ ਦੀ ਬੈਠਕ ਸੰਵਿਧਾਨ ਸਭਾ ਦੇ ਰੂਪ 'ਚ, ਮਤਲਬ ਜਦੋਂ ਸੰਵਿਧਾਨ ਬਣਾਉਣਾ ਹੁੰਦਾ ਸੀ, ਹੈ ਨਾ, ਆਪਾਂ ਉੱਪਰ ਹੁਣੇ ਪੜ੍ਹਿਆ ਨਾ ਆਪਾਂ ਵੀ ਉਹ ਕੀ ਕਹਿੰਦਾ, ਉਹ ਕਹਿ ਰਹੇ ਨੇ ਬਈ ਜੇ ਤਾਂ ਸੰਵਿਧਾਨ ਬਣਾਉਣਾ ਤਾਂ ਉਹਦੀ ਬੈਠਕ ਦੀ ਅਧਿਅਕਸ਼ਤਾ ਕੌਣ ਕਰੇਗਾ? ਡਾਕਟਰ ਰਜਿੰਦਰ ਪ੍ਰਸਾਦ। ਕੌਣ ਕਰੇਗਾ? ਡਾਕਟਰ ਰਜਿੰਦਰ ਪ੍ਰਸਾਦ। ਉਹ ਕੌਣ ਕਰੇਗਾ? ਡਾਕਟਰ ਰਜਿੰਦਰ ਪ੍ਰਸਾਦ ਕਰੇਗਾ। ਅਤੇ ਜੇ ਆਪਾਂ ਆਮ ਕਾਨੂੰਨ ਦੀ ਗੱਲ ਕਰੀਏ, ਜਬ ਬਤੌਰ ਵਿਧਾਇਕ ਹੋਏਗੀ ਤਾਂ ਉਦੋਂ ਕੌਣ ਹੋਣਗੇ ਉਹਦੇ ਅਧਿਅਕਸ਼ ਕੌਣ ਹੋਣਗੇ? ਜੀ ਵੀ ਮਾਵਲੰਕਰ। ਸਟੂਡੈਂਟ, ਇਹ ਚੀਜ਼ ਯਾਦ ਰੱਖਣੀ, ਠੀਕ ਹੈ। ਇੱਕ ਸਟੈਪ ਆਪਾਂ ਹਮੇਸ਼ਾ ਅੱਗੇ ਚੱਲਣਾ। ਅਤੇ ਕੀ ਹੈਗਾ, ਦੋ ਤਰ੍ਹਾਂ ਦੇ ਕਾਨੂੰਨ ਬਣਾ ਸਕਦੇ, ਇੱਕ ਆਮ ਆਮ ਕਾਨੂੰਨ ਬਣਾਈਏ ਤਾਂ ਉਹਦਾ ਅਧਿਅਕਸ਼ ਹੋਏਗਾ ਜੀ ਵੀ ਮਾਵਲੰਕਰ, ਜੇ ਸੰਵਿਧਾਨ ਬਣਾਉਣਾ ਤਾਂ ਉਹਦਾ ਅਧਿਅਕਸ਼ ਕੌਣ ਹੋਏਗਾ? ਡਾਕਟਰ ਬੀ ਆਰ ਰਾਓ ਅੰਬੇਦਕਰ। ਕਾਫੀ ਫੇਮਸ ਬੰਦਾ ਜਿਨ੍ਹਾਂ ਨੇ ਆਪਣਾ ਸੰਵਿਧਾਨ ਲਿਖਿਆ, ਆਮ ਹੀ ਕੁਐਸਚਨ ਆਉਂਦਾ, ਕੌਣ ਸੀ? ਡਾਕਟਰ ਬੀ ਆਰ ਰਾਓ ਅੰਬੇਦਕਰ। ਉਸ ਤੋਂ ਬਾਅਦ ਸੰਵਿਧਾਨ ਸਭਾ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ दोनों रूप में कार्य करती रही जब तक संविधान का निर्माण पूरा ਨਹੀਂ ਹੋਇਆ। ਮਤਲਬ ਕੀ ਹੈ, ਛੱਬੀ ਨਵੰਬਰ ਉੱਨੀ ਸੌ ਉਣੰਜਾ ਤੱਕ, ਛੱਬੀ ਨਵੰਬਰ ਉੱਨੀ ਸੌ ਉਣੰਜਾ ਤੱਕ ਇਹ ਦੋਨੋਂ ਰੂਪ ਵਿੱਚ ਕਾਰਿਆ ਕਰਦੀ ਰਹੀ ਜਦੋਂ ਤੱਕ ਕਿ ਸੰਵਿਧਾਨ ਦਾ ਨਿਰਮਾਣ ਪੂਰਾ ਨਹੀਂ ਹੋਇਆ। ਨੈਕਸਟ ਹੈ, ਪਾਕਿਸਤਾਨ ਸ਼ਾਮਿਲ ਹੋ ਚੁੱਕੇ ਖੇਤਰ ਦੇ ਸੰਬੰਧ ਮੁਸਲਿਮ ਲੀਗ ਦੇ ਸਦੱਸਿਆ ਭਾਰਤੀ ਸੰਵਿਧਾਨ ਸਭਾ ਸੇ ਅਲੱਗ ਹੋ ਗਏ। ਮਤਲਬ ਉਦੋਂ ਤੱਕ ਕੀ ਮਾਊਂਟਬੈਟਨ ਯੋਜਨਾ ਆ ਚੁੱਕੀ ਸੀ। ਸਟੂਡੈਂਟ, ਕਮੈਂਟ ਕਰਕੇ ਦੱਸਣਾ ਮਾਊਂਟਬੈਟਨ ਯੋਜਨਾ ਕਦੋਂ ਆਈ ਸੀ, ਠੀਕ ਹੈ। ਮਾਊਂਟਬੈਟਨ ਯੋਜਨਾ ਕਦੋਂ ਆਈ ਸੀ, ਠੀਕ ਹੈ। ਤੇ ਮਾਊਂਟਬੈਟਨ ਯੋਜਨਾ ਦੇਖੋ, ਪਾਕਿਸਤਾਨ ਤੇ ਭਾਰਤ ਅਲੱਗ-ਅਲੱਗ ਕਰਤਾ ਸੀ ਨਾ। ਹੁਣ ਕੀ ਗਿਆ, ਭਾਰਤੀ ਸੰਵਿਧਾਨ ਸਭਾ ਤੋਂ ਮੈਂਬਰ ਅਲੱਗ-ਅਲੱਗ ਹੋ ਗਏ, ਜਿਹੜੇ ਤਿੰਨ ਸੌ ਨੜਿਨਵੇਂ ਮੈਂਬਰ ਸੀ, ਓਬਵੀਅਸਲੀ ਗੱਲ ਹੈ ਹੁਣ ਘਟਣਗੇ, ਹਨਾ। ਉਹ ਸਦੱਸਿਆ ਦੀ ਸੰਖਿਆ ਕਿੰਨੀ ਹੋ ਗਈ ਫਿਰ? ਉਹ ਸਦੱਸਿਆ ਦੀ ਸੰਖਿਆ ਹੋ ਗਈ ਦੋ ਸੌ ਨੜਿਨਵੇਂ। ਜਿਵੇਂ ਇੰਡੀਆ ਇੰਡੀਆ ਦੇ ਵਿੱਚ ਕਿੰਨੇ ਰਹਿ ਗਏ? ਦੋ ਸੌ ਨੜਿਨਵੇਂ। ਬਾਕੀ ਤਿੰਨ ਸੌ ਨੜਿਨਵੇਂ ਦੇ ਜਿਹੜੇ ਦੋ ਸੌ ਨੜਿਨਵੇਂ ਬਾਕੀ ਬਚ ਗਏ, ਉਹ ਕਿੱਧਰ ਚਲੇ ਗਏ? ਉਹ ਪਾਕਿਸਤਾਨ ਵਿੱਚ ਚਲੇ ਗਏ, ਠੀਕ ਹੈ। ਪ੍ਰਤੀਨਿਧੀ ਦੀ ਸੰਖਿਆ ਫਿਰ ਹੁਣ ਅੱਗੋਂ ਕਿਵੇਂ ਡਿਵਾਈਡ ਹੋਈ? ਦੋ ਸੌ ਛਿਆਨਵੇਂ ਵਿੱਚੋਂ ਦੋ ਸੌ ਉਨੱਤੀ ਦਾ ਰਹਿ ਗਏ, ਦੋ ਸੌ ਉਨੱਤੀ ਸੀ ਤੇ ਦੋ ਸੌ ਉਨੱਤੀ ਔਰ ਦੇ ਦੇਸੀ ਰਿਆਸਤਾਂ ਤਰਾਨਵੇਂ ਸੀ, ਉਹ ਕਿੰਨੀਆਂ ਰਹਿ ਗਈਆਂ? ਸੱਤਰ ਰਹਿ ਗਈਆਂ। ਉਹ ਕਿੰਨੀਆਂ ਰਹਿ ਗਈਆਂ? ਸੱਤਰ। ਦੋ ਸੌ ਛਿਆਨਵੇਂ 'ਚ ਕੀ ਗਿਆ? ਦੋ ਸੌ ਨੜਿਨਵੇਂ ਤੇ ਆ ਕਿੰਨੀਆਂ ਰਹਿ ਗਈਆਂ? ਸੱਤਰ ਰਹਿ ਗਈਆਂ। ਓਕੇ ਸਟੂਡੈਂਟ, ਸਮਝ ਲੱਗੀ ਇੱਥੋਂ ਤੱਕ? ਇਹ ਟੌਪਿਕ ਮੇਨ ਆ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਮਾਊਂਟਬੇਟਨ ਯੋਜਨਾ ਕਦੋਂ ਆਈ ਤੇ ਬੀ ਐਨ ਆਪਣੇ ਕਦੋਂ ਆਈ। ਤੇ ਨੈਕਸਟ ਹੈਗਾ ਆਪਣਾ ਇੱਕ ਕੁਐਸਚਨ ਹੋਰ ਹੈ, ਕੋਈ ਕਮੈਂਟ ਕਰਕੇ ਜ਼ਰੂਰ ਦੱਸਣਾ, ਐਮ ਐਨ ਰੋਏ ਨੇ ਕਦੋਂ ਆਪਣੀ ਪਹਿਲੀ ਵਾਰ ਵਿਚਾਰ ਪੇਸ਼ ਕੀਤੇ ਵੀ ਸੰਵਿਧਾਨ ਸਭਾ ਆਪਣੀ ਇੱਕ ਅਲੱਗ ਹੋਣੀ ਚਾਹੀਦੀ ਹੈ? ਤੇ ਨੈਕਸਟ ਹੈ, ਸੰਵਿਧਾਨ ਸਭਾ ਦੇ ਕੁਝ ਇੰਪੋਰਟੈਂਟ ਫੈਕਟ ਹੈ ਜੋ ਕਾਫੀ ਕੁਐਸਚਨ ਵਾਰ-ਵਾਰ ਪੁੱਛੇ ਜਾਂਦੇ ਨੇ ਕੰਪੀਟੀਟਿਵ ਐਗਜ਼ਾਮ 'ਚ, ਆਲ ਓਵਰ ਸਾਰੇ 'ਚ, ਪੀ ਐਸ ਟੈਟ ਜਾਂ ਕਿਸੇ 'ਚ ਵੀ। ਉਹ ਹੈਗਾ ਸਭ ਸੰਵਿਧਾਨ ਸਭਾ ਦਾ ਸਲਾਹਕਾਰ ਕਿਸ ਨੂੰ ਨਿਯੁਕਤ ਕੀਤਾ ਗਿਆ ਸੀ? ਇਹ ਵੀ ਕੁਐਸਚਨ ਹੈ, ਪਿਛਲੇ ਪੇਪਰਾਂ 'ਚ ਵਿੱਚ ਰਿਪੀਟ ਹੋਇਆ ਸੀ। ਸੰਵਿਧਾਨ ਸਲਾਹਕਾਰ ਕਿਹਨੂੰ ਨਿਯੁਕਤ ਕੀਤਾ ਗਿਆ ਸੀ? ਉਹ ਕੌਣ ਸੀ? ਬੀ ਐਨ ਰਾਓ। ਕੌਣ ਹੈਗਾ ਸੀ? ਬੀ ਐਨ ਰਾਓ। ਠੀਕ ਹੈ ਸਟੂਡੈਂਟ, ਉਸ ਤੋਂ ਬਾਅਦ ਨੈਕਸਟ ਹੈ ਸੰਵਿਧਾਨ ਸਭਾ ਦਾ ਪ੍ਰਥਮ ਅਧਿਵੇਸ਼ਨ, ਕਾਫੀ ਵਾਰੀ ਕੁਐਸਚਨ ਰਿਪੀਟ ਕੀਤਾ ਗਿਆ। ਪਹਿਲਾ ਸੈਸ਼ਨ ਕਦੋਂ ਹੋਇਆ? ਨੌਂ ਦਸੰਬਰ ਉੱਨੀ ਸੌ ਛਿਆਲੀ। ਕਦੋਂ ਹੋਇਆ? ਨੌਂ ਦਸੰਬਰ ਉੱਨੀ ਸੌ ਛਿਆਲੀ ਹੋਇਆ। ਕਿੱਥੇ ਸੀ? ਸੰਸਦ ਭਵਨ ਦੇ ਕੇਂਦਰੀ ਕਕਸ਼ ਵਿੱਚ ਪ੍ਰਾਰੰਭ ਹੋਇਆ ਸੀ। ਤੇ ਇਹ ਕਿੱਥੇ ਹੋਇਆ ਸੀ ਆਪਣੇ ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ? ਠੀਕ ਹੈ, ਇਹ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿੱਥੇ ਹੋਇਆ ਸੀ ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ। ਇਹ ਤੁਹਾਡੇ ਲਈ ਹੋਮਵਰਕ ਹੋਏਗਾ। ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ ਸੰਸਦ ਭਵਨ ਦੇ ਅਧਿਅਕਸ਼ ਵਿੱਚ ਹੋਇਆ ਸੀ, ਬਟ ਇਹ ਕਿਹੜੇ ਸ਼ਹਿਰ 'ਚ ਹੋਇਆ ਸੀ? ਦਿੱਲੀ ਸੀ, ਬੰਬੇ ਸੀ, ਕਲਕੱਤਾ ਸੀ, ਚੇਨਈ ਸੀ? ਇਹ ਸਟੂਡੈਂਟ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਣਾ, ਤੁਹਾਡਾ ਹੋਮਵਰਕ ਹੈ। ਤੇ ਜੇ ਆਪਾਂ ਅੱਗੋਂ ਗੱਲ ਕਰੀਏ, ਸੰਵਿਧਾਨ ਸਭਾ ਦੇ ਕੇਂਦਰੀ ਕਕਸ਼ 'ਚ ਹੋਇਆ ਤਾਂ ਡਾਕਟਰ ਸਚਿਦਾਨੰਦ ਸਿਨਹਾ ਸਰਬਸੰਮਤੀ ਨਾਲ ਕੀ ਗਿਆ, ਟੈਂਪਰੇਰੀ ਸੀ। ਇਹ ਕਾਫੀ ਸਟੂਡੈਂਟ ਨੇ ਜਿਨ੍ਹਾਂ ਨੇ ਤਿਆਰੀ ਕੀਤੀ, ਉਹਨਾਂ ਨੂੰ ਪਤਾ ਹੋਏਗਾ ਵੀ ਟੈਂਪਰੇਰੀ ਪ੍ਰੈਜ਼ੀਡੈਂਟ ਕੌਣ ਸੀ, ਡਾਕਟਰ ਸਚਿਦਾਨੰਦ ਸਿਨਹਾ। ਕਦੋਂ ਬਣਿਆ ਸੀ? ਨੌਂ ਦਸੰਬਰ ਉੱਨੀ ਸੌ ਛਿਆਲੀ। ਤੇ ਕਿੰਨੀ ਦੇਰ ਤੱਕ ਰਹੀ ਸੀ? ਇਹ ਰਹੀ ਸੀ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਤੱਕ। ਠੀਕ ਹੈ, ਨੌਂ ਦਸੰਬਰ ਤੋਂ ਲੈ ਕੇ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਤੱਕ ਕੀ ਰਹੇ ਸੀ? ਇਹ ਪ੍ਰੈਜ਼ੀਡੈਂਟ ਰਹੇ ਸੀ ਟੈਂਪਰੇਰੀ। ਠੀਕ ਹੈ, ਉਸ ਤੋਂ ਬਾਅਦ ਗਿਆਰਾਂ ਦਸੰਬਰ ਨੂੰ ਕੌਣ ਆ ਗਏ ਪਰਮਾਨੈਂਟ? ਡਾਕਟਰ ਰਜਿੰਦਰ ਪ੍ਰਸਾਦ ਸਿਨਹਾ। ਇਹ ਵੀ ਕੁਐਸਚਨ ਕਾਫੀ ਵਾਰ-ਵਾਰ ਆਇਆ ਹੋਇਆ, ਇਹ ਯਾਦ ਰੱਖਣਾ, ਟੈਂਪਰੇਰੀ ਤੇ ਪਰਮਾਨੈਂਟ ਕੌਣ ਕੌਣ ਸੀ। ਨੈਕਸਟ ਆਪਾਂ ਚੱਲਦੇ ਹਾਂ ਤੇ ਜਿਹੜੇ ਐਚ ਸੀ ਮੁਖਰਜੀ ਸੀ ਉਪ ਪ੍ਰੈਜ਼ੀਡੈਂਟ ਜਾਂ ਆਪਾਂ ਵਾਈਸ ਪ੍ਰੈਜ਼ੀਡੈਂਟ ਦੇ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਕੌਣ ਸੀ? ਐਚ ਸੀ ਮੁਖਰਜੀ। ਕਾਫੀ ਸਟੂਡੈਂਟਸ ਨੇ ਨਹੀਂ ਪਤਾ ਹੁੰਦਾ ਕੌਣ ਸੀ ਉਹ ਤਾਂ ਸੀ ਐਚ ਸੀ ਮੁਖਰਜੀ, ਵਾਈਸ ਪ੍ਰੈਜ਼ੀਡੈਂਟ। ਠੀਕ ਹੈ ਸਟੂਡੈਂਟ, ਇਹ ਜ਼ਰੂਰ ਯਾਦ ਧਿਆਨ ਰੱਖਣਾ। ਤੇ ਨੈਕਸਟ ਇੱਕ ਕੁਐਸਚਨ ਆਪਾਂ ਇੱਕ ਹੋਰ ਕਰਦੇ ਹਾਂ ਆਪਾਂ, ਕਾਫੀ ਇੰਪੋਰਟੈਂਟ ਹੈਗਾ, ਉਹ ਹੈਗਾ ਸੀ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਆਬਜੈਕਟਿਵ ਰੈਜ਼ੋਲੂਸ਼ਨ ਕੌਣ ਲੈ ਕੇ ਆਇਆ? ਉਹ ਲੈ ਕੇ ਆਇਆ ਪੰਡਿਤ ਜਵਾਹਰ ਲਾਲ ਨਹਿਰੂ। ਕੌਣ ਲੈ ਕੇ ਆਇਆ ਸੀ? ਪੰਡਿਤ ਜਵਾਹਰ ਲਾਲ ਨਹਿਰੂ। ਤੇ ਇਸ ਨੂੰ ਪ੍ਰਸਤਾਵ ਨੂੰ ਮਨਜ਼ੂਰੀ ਕਿੰਨੀ ਤਰੀਕ ਨੂੰ ਦਿੱਤੀ ਸੀ? ਬਾਈ ਜਨਵਰੀ ਉੱਨੀ ਸੌ ਸੰਤਾਲੀ। ਸਟੂਡੈਂਟ, ਇਹ ਦੋ ਡੇਟਸ ਤੁਸੀਂ ਹਮੇਸ਼ਾ ਯਾਦ ਰੱਖਣੀਆਂ। ਲੈ ਕੇ ਕਦੋਂ ਆਏ ਆਬਜੈਕਟਿਵ ਰੈਜ਼ੋਲੂਸ਼ਨ? ਤੇਰਾਂ ਦਸੰਬਰ ਉੱਨੀ ਸੌ ਛਿਆਲੀ। ਕੌਣ ਲੈ ਕੇ ਆਇਆ? ਪੰਡਿਤ ਜਵਾਹਰ ਲਾਲ ਨਹਿਰੂ। ਤੇ ਸਰਬਸੰਮਤੀ ਨਾਲ ਸਵੀਕਾਰ ਕਦੋਂ ਕੀਤਾ? ਬਾਈ ਜਨਵਰੀ ਉੱਨੀ ਸੌ ਸੰਤਾਲੀ। ਠੀਕ ਹੈ ਸਟੂਡੈਂਟ, ਇਹ ਦੋ ਡੇਟਾਂ ਕਾਫੀ ਇੰਪੋਰਟੈਂਟ ਨੇ। ਤੇ ਜਿਹੜੀ ਪਿੱਛੇ ਇੱਕ ਲਿਖਾਈ, ਪਹਿਲੀ ਬੈਠ ਸੈਸ਼ਨ ਕਦੋਂ ਆਇਆ? ਨੌਂ ਦਸੰਬਰ ਉੱਨੀ ਸੌ ਛਿਆਲੀ। ਤੇ ਟੈਂਪਰੇਰੀ ਪ੍ਰੈਜ਼ੀਡੈਂਟ ਕੌਣ ਸੀ ਤੇ ਪਰਮਾਨੈਂਟ ਕੌਣ ਸੀ, ਇਹ ਵੀ ਤੁਸੀਂ ਯਾਦ ਰੱਖਣਾ। ਕਾਫੀ ਸਟੂਡੈਂਟਾਂ ਦੇ ਵਿੱਚ ਕੁਐਸਚਨ ਬਾਰ-ਬਾਰ ਪੁੱਛੇ ਜਾਂਦੇ ਨੇ, ਤਾਂ I hope student ਤੁਹਾਨੂੰ ਇੰਨੇ ਤੱਕ ਸਮਝ ਲੱਗਿਆ ਹੋਵੇਗਾ। ਤਾਂ ਤੁਸੀਂ ਇਹ ਰਿਪੀਟ ਰੱਖਣਾ, ਜਿਹੜਾ ਤੁਹਾਨੂੰ ਮੈਂ ਹੋਮਵਰਕ ਦਿੱਤਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਇੱਕ ਤਾਂ ਕੀ ਹੈਗਾ ਸੀ ਆਪਣੇ ਪੁੱਛਿਆ ਸੀ, ਮੈਂ ਕੁਐਸਚਨ ਪੁੱਛਿਆ ਸੀ ਵੀ ਆਪਣੇ ਐਮ ਐਨ ਰੋਏ ਨੇ ਕਦੋਂ ਵਿਚਾਰ ਪੇਸ਼ ਕੀਤਾ ਸੀ ਤੇ ਪਹਿਲੀ ਆਪਣੀ ਬੈਠਕ ਕਦੋਂ ਹੋਈ ਸੀ ਤੇ ਤੇ ਕਿੱਥੇ ਕਿ ਨੌਂ ਦਸੰਬਰ ਉੱਨੀ ਸੌ ਛਿਆਲੀ ਜਿਹੜੀ ਬੈਠਕ ਹੋਈ ਸੀ, ਕਿਹੜੇ ਸ਼ਹਿਰ ਵਿੱਚ ਹੋਈ ਸੀ? ਤਾਂ ਸਟੂਡੈਂਟ, ਸੈਸ਼ਨ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਫਰੈਂਡਸ ਨੂੰ ਵੀ ਸ਼ੇਅਰ ਕਰਨਾ, ਤਾਂ ਜੋ ਤੁਹਾਡੇ ਲਈ ਅਸੀਂ ਰੋਜ਼ ਨਵਾਂ ਨਵੀਂ ਇੱਕ ਚੀਜ਼ ਲੈ ਕੇ ਆਉਂਦੇ ਰਹੀਏ। ਤਾਂ ਓਕੇ ਸਟੂਡੈਂਟ, ਮਿਲਦੇ ਹਾਂ ਆਪਾਂ ਕੱਲ੍ਹ ਇੱਕ ਨਈ ਵੀਡੀਓ ਨਾਲ। ਠੀਕ ਹੈ ਸਟੂਡੈਂਟ, ਸ਼ੇਅਰ ਜ਼ਰੂਰ ਕਰਨਾ। Okay, bye.